ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਪੰਜਾਬ ਦੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਆਪਾਂ ਪੰਜਾਬ ਦੇ ਹਾਈਵੇ ਸੜਕਾਂ ਰੂਡ ਬਲੌਕ ਕੀਤੇ ਸੀ ਜਾਂ ਆਪਾਂ ਪਹਿਲਾਂ ਵੀ ਕਰਦੇ ਰਹੇ ਆ ਜੇ ਤੇ ਉਹ ਮੰਗਾ ਪੰਜਾਬ ਨਾਲ ਸੰਬੰਧਿਤ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਬਹਿ ਕੇ ਹਰ ਵੇਲੇ ਗੱਲ ਸੁਣਨ ਨੂੰ ਤਿਆਰ ਨੇ ਹਰ ਵੇਲੇ ਗੱਲ ਸੁਣ ਕੇ ਤੇ ਹੱਲ ਕਰਨ ਨੂੰ ਵੀ ਤਿਆਰ ਨੇ ਪਰ ਜੇ ਉਹ ਮੰਗਾ ਸੈਂਟਰ ਨਾਲ ਸੰਬੰਧਿਤ ਨੇ ਜਿਵੇਂ ਐਮਐਸਪੀ ਆ ਜਾਂ ਹੋਰ ਸਾਡੇ ਮੁੱਦੇ ਨੇ ਉਹ ਆਪਾਂ ਸੈਂਟਰ ਤੱਕ ਆਵਾਜ਼ ਪਹੁੰਚਾਈਏ ਤੇ ਮੈਂ ਇੱਥੇ ਇਹ ਕਹਿਣਾ ਕਿ ਵੇਖੋ ਜੇ ਇਹ ਤੇ ਉਹ ਗੱਲ ਜੀ ਲੜਾਈ ਸਾਡੀ ਕਿਸੇ ਹੋਰ ਨਾਲ ਵਿਰੋਧੀ ਨਾਲ ਆ ਤੇ ਅਸੀਂ ਆਪਦੇ ਘਰ ਦੇ ਵਿੱਚ ਹੀ ਲੜੀ ਜਾਵਾਂਗੇ ਤੇ ਜਿਹੜਾ ਵਿਰੋਧੀ ਆ ਉਹ ਤੇ ਹੋਰ ਖੁਸ਼ ਹੋਊਗਾ ਤਾੜੀਆਂ ਮਾਰੂਗਾ ਕਿ ਇਹ ਤੇ ਵਾਹ ਵਾਹ ਆਪਦੇ ਘਰ ਹੀ ਲੜਦੇ ਪਏ ਆ ਵੇਖੋ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕ ਵਪਾਰੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਲੀਡਰ ਅਸੀਂ ਤੇ ਸਾਰੇ ਤੁਹਾਡੇ ਆ ਕਿਸਾਨ ਆ ਅਸੀਂ ਮੈਂ ਆਪ ਖੁਦ ਕਿਸਾਨ ਆ ਮੈਂ ਆਖੀਂ ਖੇਤੀ ਕਰਦਾ ਆ ਤੇ ਮੈਂ ਤੁਹਾਨੂੰ ਵੇਖੋ ਵਿਸ਼ਵਾਸ ਦਿਵਾਉਣਾ ਆ ਕੋਈ ਮੈਂਬਰ ਪੰਚਾਇਤ ਵੀ ਬਾਂਜੇ ਨਾ ਤੇ ਉਹ ਆਪਦਾ-ਉਦਾਂ ਨਹੀਂ ਛੱਡਦਾ ਭਾਵੇਂ ਉਹਦਾ ਪਿਓ ਭਾਵੇਂ ਉਹਦਾ ਭਰਾ ਕਹੇ ਵੀ ਤੂੰ ਇਹ ਉਦਾਂ ਛੱਡ ਦੇ ਉਹ ਕਹਿੰਦਾ ਮੈਂ ਨਹੀਂ ਛੱਡਦਾ ਮੈਂਬਰ ਪੰਚਾਇਤ ਦਾ ਉਹਦਾ ਮੈਂ ਆਪਦੇ ਸਾਰੇ ਉਦਦੇ ਛੱਡਦਾ ਤੇ ਮੈਂ ਤੁਹਾਡੇ ਨਾਲ ਪਹਿਲਾਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਡੱਲੇਵਾਲ ਸਾਹਿਬ ਨੇ ਮੇਰੇ ਸਤਿਕਾਰਯੋਗ ਨੇ ਮੇਰੇ ਪਿਤਾ ਜੀ ਦੇ ਉਮਰਦੇ ਨੇ ਸਾਡੇ ਬਜ਼ੁਰਗ ਨੇ ਪੰਤ ਸਰਵੰਤ ਸਿੰਘ ਪੰਦੀਰ ਜੀ ਨੇ ਸਰਦਾਰ 인ਦਰਜੀਤ ਸਿੰਘ ਕੋਟ ਗੁੱਡਾ ਜੀ ਨੇ ਮੇਰੇ ਵੱਡੇ ਭਰਾ ਨੇ ਕਈ ਕਿਸਾਨ ਵੀਰ ਮੇਰੇ ਨਾਲ ਵੱਡੇ ਨੇ ਉਮਰ ਦੇ ਕਈ ਕਿਸਾਨ ਮੇਰੇ ਨਾਲ ਛੋਟੇ ਨੇ ਮੈਂ ਸਾਰਿਆਂ ਦਾ ਸਿਰ ਝੁਕਾ ਕੇ ਸਤਿਕਾਰ ਕਰਦਾ ਸਾਰੇ ਕਿਸਾਨ ਵੀਰਾਂ ਦਾ ਇਹ ਕੋਈ ਤੁਸੀਂ ਆਪਣੀ ਲੜਾਈ ਨਹੀਂ ਲੜਦੇ ਪਏ ਤੁਸੀਂ ਪੰਜਾਬ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬ ਦੀ ਹੋਣ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬੀਅਤ ਦੀ ਲੜਾਈ ਲੜਦੇ ਪਏ ਜੀ ਤੇ ਮੈਂ ਇਹ ਬੇਨਤੀ ਕਰਦਾ ਕਿ ਪਹਿਲਾਂ ਸਾਰੀਆਂ ਕਿਸਾਨ ਜਥੇਬੰਦੀਆਂ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਗੇ ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਤੇ ਉਸੇ ਤਰ੍ਹਾਂ ਜਿਵੇਂ 2020 ਦੇ ਵਿੱਚ ਆਪਾਂ ਸਾਰੇ ਇੱਕ ਮੁੱਠ ਇਕੱਠੇ ਸਾਂ ਸਾਰੀਆਂ ਕਿਸਾਨ ਜਥੇਬੰਦੀਆਂ ਸਾਰਾ ਪੰਜਾਬ ਸਾਰਾ ਭਾਰਤ ਬਾਹਰ ਵਿਦੇਸ਼ਾਂ ਤੋਂ ਆ ਕੇ ਵੀ ਲੋਕ ਸਾਡੇ ਜਿਹੜੇ ਸੰਘਰਸ਼ ਨੂੰ ਸਪੋਰਟ ਕੀਤੀ ਤੇ ਆਪਾਂ ਉਦੋਂ ਇਹ ਕਾਲੇ ਕਾਨੂੰਨ ਰੱਦ ਕਰਾਏ ਭਾਵੇਂ ਕੇਂਦਰ ਸਰਕਾਰ ਬਾਅਦ 'ਚ ਹੁਣ ਮੰਨ ਘੋਗੀ ਆ ਪਰ ਉਸ ਵੇਲੇ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਜਾਇਜ ਗੱਲਾਂ ਸਾਨੂੰ ਸਾਰੀਆਂ ਮੰਨੀਆਂ ਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਵੀ ਕੀਤੇ ਸਨ ਤੇ ਉਸੇ ਤਰ੍ਹਾਂ ਮੈਂ ਫੇਰ ਉਸ ਗੱਲ ਤੇ ਆਵਾਂ ਕੋਈ ਬੰਦਾ ਆਪਦੀ ਮੈਂਬਰ ਪੰਚਾਇਤੀ ਦਾ ਉਹ ਤਾਂ ਵੀ ਨਹੀਂ ਛੱਡਦਾ ਮੈਂ ਆਪਦੇ ਸਾਰੇ ਉਹਦੇ ਛੱਡਦਾ ਮੈਂ ਆਪਦੇ ਸਾਰੇ ਨਿੱਜੀ ਮਫਾਦ ਛੱਡਦਾ ਮੈਂ ਕਿਸਾਨ ਦਾ ਪੋਤੇ ਆ ਤੇ ਇਹਦੇ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਕੋਟਬੁੱਟਾ ਕਿਸਾਨ ਸੰਘਰਸ਼ ਕਮੇਟੀ ਕੋਟਬੁੱਟਾ ਦਾ ਪੋਲਿਟਿਕਸ ਤੋਂ ਪਹਿਲਾਂ 2020 ਤੋਂ ਪਹਿਲਾਂ ਮੈਂ ਇੰਦਰਜੀਤ ਸਿੰਘ ਕੋੜ ਬੁੱਢਾ ਦੀ ਕਿਸਾਨ ਯੂਨੀਅਨ ਦੇ ਵਿੱਚ ਬਤੌਰ ਮੈਂਬਰ ਸੇਵਾ ਕਰਦਾ ਰਿਆ ਮੈਂ ਕੋਈ ਪੋਲਿਟਿਸ਼ੀਅਨ ਪਰਿਵਾਰ ਦੇ ਵਿੱਚੋਂ ਨਹੀਂਗਾ ਕਿ ਮੇਰਾ ਕੋਈ ਪਿਤਾ ਜਾਂ ਦਾਦਾ ਕੋਈ ਐਮਐਲਏ ਜਾਂ ਕੋਈ ਮੰਤਰੀ ਰਿਆ ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਤੇ ਕਿਸਾਨੀ ਸਾਨੂੰ ਸਭ ਤੋਂ ਪਹਿਲਾਂ ਮੈਂ ਆਪਦੇ ਸਾਰੇ ਔਦੇ ਛੱਟੇ ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੁੱਠ ਹੋਈਏ ਤੇ ਆਪਣਾ ਮਸਲਾ ਹੱਲ ਹੋਣਾ ਦਿੱਲੀ ਦੀ ਕੇਂਦਰ ਸਰਕਾਰ ਦੇ ਕੋਲ ਤੇ ਆਪਾਂ ਦਿੱਲੀ ਜਾ ਕੇ ਆਪਾਂ ਸਾਰੇ ਜਾਣੇ ਜਾ ਕੇ ਮੈਂ ਤੁਹਾਡੇ ਨਾਲ ਚੱਲੂਗਾ ਨਾਲ ਬੈਠੂਗਾ ਕਈ ਨਾ ਕਈ ਸਾਡੇ ਭਰਾ ਕਹਿ ਦਿੰਦੇ ਨੇ ਕਾਪੀ ਤੁਸੀਂ ਨਹੀਂ ਦਿੱਲੀ ਜਾ ਕੇ ਪੈਂਦੇ ਮੈਂ ਕਹਿੰਦਾ ਮੈਂ ਬੈਠੂੰਗਾ ਆਪਦੇ ਸਾਰੇ ਉਹਦੇ ਤੇ ਆ ਕੇ ਕਿਸਾਨ ਹੁੰਦੇ ਨਾਲ ਤੇ ਮੈਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਬੈਠੂੰਗਾ ਪਰ ਆਪਾਂ ਲੜਾਈ ਆਪਣੀ ਕਿਸੇ ਵਿਰੋਧੀ ਦੇ ਨਾਲ ਆ ਆਪਾਂ ਉਹ ਲੜਾਈ ਆਪਦੇ ਪਰਿਵਾਰ ਚ ਆਪਦੇ ਘਰ ਚ ਨਾ ਬਣਾਈਏ ਮੈਂ ਇੱਕ ਨਿੱਕੀ ਜੀ ਗੱਲ ਦੱਸੂਗਾ ਉਦਾਹਰਨ ਦੇ ਤੌਰ ਤੇ ਜਦੋਂ ਜੀਰੇ ਵਾਲੀ ਸ਼ਰਾਬ ਮਿਲ ਬੰਦ ਹੋਈ ਆ ਪਿੰਡਾਂ ਦੇ ਲੋਕਾਂ ਨੇ ਲਾਗੂ ਬੰਨੇ ਰੋਲਾ ਪਾਇਆ ਕਿ ਪਿੰਡਾਂ ਦੇ ਵਿੱਚੋਂ ਨਲਕਿਆਂ 'ਚੋਂ ਮੋਟਰਾਂ ਵਾਲੇ ਬੋਰਾ 'ਚੋਂ ਲਾਹ ਨਿਕਲਦੀ ਪਈ ਆ ਕਿ ਜਿਹੜੀ ਚੀਰੇ ਵਾਲੀ ਫੈਕਟਰੀ ਆ ਉਹ ਲਾਹਣ ਜਿਹੜੀ ਆ ਸ਼ਰਾਬ ਕੱਢ ਕੇ ਲਾਹਣ ਬੋਰਾ 'ਚ ਵਿੱਚ ਪਾ ਰਹੇ ਆ ਤੇ ਉੱਥੇ ਧਰਨਾ ਲਾਇਆ ਕਿਸਾਨ ਜਿੱਥੇ ਬੰਦੀਆਂ ਨੇ ਉਹ ਚੀਰੇ ਵਾਲੀ ਮਿਲ ਬੰਦ ਹੋਈ ਜਦੋਂ ਉਹ ਮਿਲ ਬੰਦ ਹੋਈ ਤੇ ਉਹਦੇ ਬਾਅਦ ਸਾਡੇ ਹਲਕੇ ਦੇ ਵਿੱਚ ਸਾਡੀ ਵਿਧਾਨ ਸਭਾ ਪੱਟੀ ਦੇ ਵਿੱਚ ਪਿੰਡ ਲੋਕੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਲੀਡਰ ਨੇ ਉਹਨਾਂ ਦੀ ਸ਼ਰਾਬ ਦੀ ਫੈਕਟਰੀ ਹੀ ਸਾਡੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਲੋਕਾਂ ਦੇ ਵਿੱਚ ਤੇ ਉੱਥੇ ਵੀ ਕੁਝ ਸ਼ਰਾਰਤੀ ਅੰਸਰਾਂ ਨੇ ਵਿੱਚੋਂ ਗੱਲ ਸ਼ੁਰੂ ਕਰਤੀ ਕਿ ਆਪਾਂ ਵੀ ਇੱਥੇ ਧਰਨਾ ਲਾਉਣਾ ਤੇ ਇਹ ਫੈਕਟਰੀ ਆਪਾਂ ਇਹ ਵੀ ਬੰਦ ਕਰਾਉਣੀ ਜਿਵੇਂ ਚੀਰੇ ਵਾਲੀ ਫੈਕਟਰੀ ਬੰਦ ਹੋਈ ਆ ਆਪਾਂ ਲੋਕੀ ਵਾਲੀ ਫੈਕਟਰੀ ਵੀ ਬੰਦ ਕਰਾਉਣੀ ਆ ਤੇ ਜਿਹੜੇ 25-30 ਪਿੰਡ ਘੇਰੇ ਘੇਰੇ ਪੈਂਦੇ ਹੀ ਮੇਰੀ ਵਿਧਾਨ ਸਭਾ ਦੇ ਜਿਵੇਂ ਲੋਕਾ ਨੱਥੂ ਚੱਕ ਜੋੜਾ ਕੈਰੋਂ ਟੋਟੀਆਂ ਉਸਮਾਵਰਾਣਾ ਹੋਰ ਵੀ ਪਿੰਡ ਉਹਨਾਂ ਸਾਰਿਆਂ ਸਾਥੀਆਂ ਨੇ ਮੈਨੂੰ ਫੋਨ ਲਾਉਣੇ ਸ਼ੁਰੂ ਕਰਤੇ ਵੀ ਭੁੱਲਰ ਸਾਹਿਬ ਸਾਡਾ ਨਾ ਬੰਦੇ ਸੰਪਰਕ ਕਰਦੇ ਪਏ ਆ ਤੇ ਉਹ ਕਹਿੰਦੇ ਪਿਆ ਪੱਤਰ ਨਾ ਲਾ ਕੇ ਲੋਕੀ ਵਾਲੀ ਸ਼ਰਾਬ ਮਿੱਲ ਵੀ ਜਿਵੇਂ ਜੀਰੇ ਵਾਲੀ ਬੰਦ ਹੋਈ ਆ ਆਪਾਂ ਇਹ ਵੀ ਮਿੱਲ ਬੰਦ ਕਰਾਉਣੀ ਆ ਤੇ ਸਾਡੇ ਵੀ ਇੱਥੇ ਲਾਗੇ ਲਾਗੇ ਨਾ ਕਈ ਨਲਕਿਆਂ ਦੇ ਵਿੱਚੋਂ ਲਾਹ ਨਿਕਲਦੀ ਆ ਮੈਂ ਕਿਹਾ ਵੀ ਤੁਸੀਂ ਤਰਨੇ ਵਾਲੇ ਪਾਸੇ ਨਾ ਜਾਓ ਆਪਾਂ ਮਿੱਲ ਬੰਦ ਨਹੀਂ ਕਰਾਉਣੀ ਤੁਸੀਂ ਉਹ ਫੈਕਟਰੀ ਦੇ ਮਾਲਕਾਂ ਨਾਲ ਮਿਲ ਕੇ ਮੀਟਿੰਗ ਕਰੋ ਜਿਹੜੇ ਵਿੱਚ ਕਰਿੰਦੇ ਕੰਮ ਕਰਦੇ ਉਹਨਾਂ ਨਾਲ ਮੀਟਿੰਗ ਕਰੋ ਤੇ ਉਹਨਾਂ ਨੂੰ ਇਹ ਗੱਲ ਕਹੋ ਪੀ ਜਿਹੜਾ ਤੁਸੀਂ ਸ਼ਰਾਬ ਕੱਢ ਕੇ ਲਾਨ ਪੂਰਾ ਚ ਪਾਉਂਦੇ ਉਹ ਬੰਦ ਕਰ ਦਿਓ ਜੇ ਤੁਸੀਂ ਬੰਦਨਾ ਕੀਤੀ ਤੇ ਫਿਰ ਅਸੀਂ ਸੰਘਰਸ਼ ਕਰਾਂਗੇ ਮੈਂ ਕਿਹਾ ਕੋਈ ਕਿਸੇ ਦਾ ਕੰਮ ਬੰਦ ਨਾ ਆਪ ਕਰਾਈਏ ਇੱਥੋਂ ਰੋਜ਼ਗਾਰ ਮਿਲਦਾ ਕਿਉਂ ਉਹ ਮੈਂ ਗੱਲ ਕਹੀ ਕਿਉਂਕਿ ਉੱਥੋਂ 2-3 ਹਜ਼ਾਰ ਲੋਕ ਜਿਹੜੇ ਕੰਮ ਕਰਦੇ ਆ ਉਹ 2-3 ਹਜ਼ਾਰ ਪਰਵਾਰਾਂ ਨੂੰ ਰੋਟੀ ਮਿਲਦੀ ਪਈ ਆ ਤੇ ਉਹਦੇ ਬਾਅਦ ਉਹ ਜਦੋਂ ਗੱਲ ਧੁਖਦੀ ਧੁਖਦੀ ਗਾਂ ਉਹ ਗੱਲ ਰਾਣਾ ਗਰਜੀਤ ਸਿੰਘ ਤੱਕ ਪਹੁੰਚੀ ਰਾਣਾ ਗਰਜੀਤ ਸਿੰਘ ਨੇ ਮੈਨੂੰ ਫੋਨ ਕੀਤਾ ਮੈਨੂੰ ਕਹਿੰਦਾ ਭੁੱਲਰ ਸਾਹਿਬ ਮੈਂ ਗੱਲ ਸੁਣੀ ਆਂ ਕਿ ਇੱਥੇ ਧਰਨਾ ਲਾਉਣ ਲੱਗੇ ਆ ਬੰਦੇ ਤੇ ਵਿੱਚ ਤੁਹਾਡੀ ਪਾਰਟੀ ਦੇ ਬੰਦੇ ਵੀ ਪਿੱਛਾ ਆਦਦੇ ਪਏ ਆ ਵਿੱਚ ਵੀ ਆ ਪੱਤਰਨਾ ਲਾ ਕੇ ਮਿਲ ਬੰਦ ਕਰਾਉਣੀ ਆ ਤੇ ਮੈਂ ਤੇ ਰਾਣੀ ਗਰਜੀਤ ਸਿੰਘ ਦੇ ਫੋਨ ਆਉਣ ਤੋਂ ਪਹਿਲਾਂ ਹੀ ਆਪ ਦੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਉਹਨਾਂ ਨੂੰ ਕਹਤਾ ਵੀ ਧਰਨਾ ਬਿਲਕੁਲ ਨਹੀਂ ਲਾਉਣਾ ਉਹਨਾਂ ਨਾਲ ਮੀਟਿੰਗ ਕਰ ਲਓ ਵੀ ਥੱਲੜਾ ਪਾਣੀ ਨਾ ਗੰਦਾ ਕਰਨ ਬਾਕੀ ਆਪਾਂ ਕਾ ਧੋਮੇਲ ਬੰਦ ਕਰਾਉਣੀ ਮੈਂ ਰਾਣਾ ਗਰਜੀਤ ਸਿੰਘ ਨੂੰ ਇਹ ਵਿਸ਼ਵਾਸ ਦਵਾ ਵੇਖੋ ਤੁਹਾਡੀ ਪਾਰਟੀ ਕਾਂਗਰਸ ਹੈ ਮੇਰੀ ਪਾਰਟੀ ਆਮ ਆਦਮੀ ਪਾਰਟੀ ਆ ਪਰ ਮੈਂ ਕਿਸੇ ਦਾ ਬਿਜ਼ਨਸ ਨਹੀਂ ਬੰਦ ਕਰਾਉਂਗਾ ਇੰਡਸਟਰੀ ਬੜੀ ਓਕੀ ਲੱਗਦੀ ਆ ਤੁਸੀਂ ਸਾਡੇ ਇੱਥੇ ਇੰਡਸਟਰੀ ਲਾ ਕੇ 2-3 ਹਜ਼ਾਰ ਪਰਿਵਾਰਾਂ ਨੂੰ ਰੋਜ਼ਗਾਰ ਦੇਂਦੇ ਪਏ ਜੇ ਮੈਂ ਕਿਉਂ ਤੁਹਾਡੀ ਇੰਡਸਟਰੀ ਬੰਦ ਕਰਵਾਉਂਗਾ ਮੈਂ ਹੋ ਸਕਿਆ ਤੁਹਾਡੀ ਮਦਦ ਜ਼ਰੂਰ ਕਰ ਦੂੰਗਾ ਪਰ ਤੁਹਾਡੀ ਇੰ ਲਊਗਾ ਪਰ ਮੇਰੀ ਇਹ ਬੇਨਤੀ ਹੈ ਰਾਣਾ ਜੀ ਜਿਹੜਾ ਸ਼ਰਾਬ ਕੱਢਣ ਤੋਂ ਬਾਅਦ ਪਿੰਡਾਂ ਦੇ ਲਾਗੇ ਪੰਨੇ ਵਾਲੇ ਤੇ ਲੋਕ ਕਹਿੰਦੇ ਸਾਡੇ ਨਲਕਿਆ ਚੋਂ ਲਾਹਣ ਨਿਕਲਦੀ ਆ ਜਿਹੜੀ ਸ਼ਰਾਬ ਕੱਢਣ ਤੋਂ ਬਾਅਦ ਤੁਸੀਂ ਲਾਹਣ ਜੇ ਬੂਰਾ ਚ ਪਾਉਂਦੇ ਜੇ ਚ ਉਹ ਲਾਹਣ ਪਾਉਣੀ ਬੰਦ ਕਰ ਦਿਓ ਆਪਦਾ ਟ੍ਰੀਟਮੈਂਟ ਪਲਾਂਟ ਚਲਾਓ ਪਾਣੀ ਨੂੰ ਟ੍ਰੀਟ ਕਰਕੇ ਖੇਤੀ ਲਈ ਵਰਤੋ ਨਾ ਕਿ ਬੂਰਾ ਦੇ ਵਿੱਚ ਪਾਓ ਚਲੋ ਰਾਣਾ ਜੀ ਨੇ ਵਿਸ਼ਵਾਸਤਵਾਇਆ ਕਿ ਅਸੀਂ ਪੂਰਾ ਦੇ ਵਿੱਚ ਪਹਿਲਾਂ ਵੀ ਨਹੀਂ ਪਾਉਂਦੇ ਤੇ ਗਾਂ ਅਸੀਂ ਬਿਲਕੁਲ ਨਹੀਂ ਪਾਵਾਂਗੇ ਕਿਤੇ ਵੀ ਅਸੀਂ ਨਜਾਇਜ਼ ਦੁਰਵਰਤੋਂ ਨਹੀਂ ਕਰਾਂਗੇ ਲਾਂ ਦੀ ਅਸੀਂ ਟ੍ਰੀਟਮੈਂਟ ਪਲਾਟ ਚਲਾ ਕੇ ਟ੍ਰੀਟ ਕਰਕੇ ਪਾਣੀ ਖੇਤੀ ਲਈ ਵਰਤਾਂਗੇ ਉਹਨਾਂ ਵਿਸ਼ਵਾਸਤਵਾਤਾ ਉਹਦੇ ਬਾਅਦ ਮੈਂ ਆਪਦੇ ਸਾਥੀਆਂ ਨੂੰ ਫੇਰ ਕਹਤਾ ਮੈਂ ਕਿ ਬਿਲਕੁਲ ਮਿਲ ਬੰਦ ਕਰਾਉਣ ਵਾਲੇ ਪਾਸੇ ਨਹੀਂ ਜਾਣਾ ਮਾਲਕਾਂ ਨਾਲ ਮੀਟਿੰਗ ਕਰਕੇ ਲਾਂ ਜਮੀਨ ਥੱਲੇ ਪੌਣ ਤੋਂ ਬੰਦ ਕਰ ਦਿਓ ਨਹੀਂ ਤੇ ਮੇਰੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਤੇ ਉਹ ਕਹਿੰਦਾ ਕਿ ਤਕੜੇ ਹੋ ਜਾਓ